ਬੋਲਦੇ ਆ ਜਾਂ ਫੋਨ ਕਰਦੇ ਆ, ਲੁੱਟਾਂ ਖੋਹਾਂ, ਚੋਰੀਆਂ, ਠੱਗੀਆਂ, ਕੋਈ ਆਪਣੇ ਤੋਂ ਬਾਜਵਾ ਸਾਹਿਬ ਨੇ ਦੱਸਿਆ, ਹੋਰ ਜਾਂ ਬਦਲਾਖੋਰੀ ਤੋਂ ਸਿਵਾਏ ਇਹਨਾਂ ਕੋਲ ਕੋਈ ਕੰਮ ਨਹੀਂ ਹੈ। ਮੈਂ
ਹੋ ਜਾਂਦੇ ਆ, ਫਿਰ ਸਰਕਾਰਾਂ ਭਾਰੂ ਹੁੰਦੀਆਂ। ਮੇਰੇ ਬੁੱਢੇ ਤੱਕ ਮੇਰੇ ਨਾਲ ਦਿੱਕਤ ਆਈ, ਮੈਂ ਪੁਲਿਸ ਨੂੰ ਕਹਿ ਕੇ ਦੱਸਿਆ।
ਗੱਲ ਕਰ ਰਹੇ ਹਾਂ।
ਦਾ ਅੱਜ ਬਹੁਤ ਮਾੜਾ ਹਾਲ ਆ। ਅੱਜ ਲੋਕ ਜਿਹੜੇ ਨੇ ਤਰਾਸ ਤਰਾਸ ਕਰ ਰਹੇ ਵੀ ਐਡੀ ਮਾੜੀ
ਬੂਟ ਪਾ ਕੇ ਆਇਆ ਕਰ, ਅੱਜ ਤੂੰ, ਤੇਰੀ ਗਲਤੀ ਹੈ।
ਜਿਹੜਾ ਇਹ ਗਲਤੀ ਹੈ।
ਹਾਂਜੀ,
ਅੱਜ ਵਿੱਚ ਅਸੀਂ
ਬੂਟ ਪਾ ਕੇ ਆਇਆ। ਠੀਕ ਹੈ। ਹਾਂ, ਮੈਂ ਸਭ ਹੀ ਕਰਤਾ ਹੈ।
ਅੱਜ ਅਸੀਂ ਆਏ ਹਾਂ, ਧਰਨਾ ਲਗਾਇਆ। ਧਰਨੇ ਤਾਂ ਲੱਗ ਹੀ ਰਹੇ ਨੇ ਰੋਜ਼ ਰੋਜ਼, ਕੋਈ ਦਿਨ ਏਦਾਂ ਕੋਈ ਹਫ਼ਤਾ ਏਦਾਂ ਨਹੀਂ ਜਾ ਰਿਹਾ ਜੋ ਧਰਨੇ ਨਹੀਂ ਲੱਗ ਰਹੇ। ਇਸ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਆਮ ਕਹਿ ਕੇ ਖਾਸ ਬਣ ਚੁੱਕੀ ਹੈ ਔਰ ਲੋਕਾਂ ਦੇ ਦਰਦ ਨੂੰ ਨਹੀਂ ਸਮਝ ਰਹੀ। ਲੁੱਟਾਂ ਖੋਹਾਂ ਹੋਰ ਵੱਧ ਗਈਆਂ ਨੇ, ਜਵਾਨ ਜਵਾਨ ਬੱਚਿਆਂ ਦੀਆਂ ਮੌਤਾਂ ਹੋ ਰਹੀਆਂ ਨੇ, ਨਸ਼ਾ ਨਹੀਂ ਹੋ ਰਿਹਾ। ਔਰ ਤੁਸੀਂ ਹੁਣ ਸੁਣਿਆ ਹੋਵੇਗਾ, ਹੁਣੇ ਪਿੱਛੇ ਇੱਕ ਕੇਸ ਹੋਇਆ ਕਿ ਕੁੜੀ ਦਾ ਵਿਆਹ ਧਰਿਆ ਹੋਇਆ ਸੀਗਾ, ਦੋਵੇਂ ਭਰਾ, ਇੱਕ ਭੈਣ, ਤਿੰਨ ਜੀ ਇੱਕੋ ਘਰ ਦੇ ਬੱਚੇ, ਗੋਲੀਆਂ ਮਾਰ ਕੇ ਤਾੜ ਤਾੜ ਕਰਕੇ ਮਾਰ ਦਿੱਤੇ ਆ। ਲੇਕਿਨ ਇਹ ਪੁਲਿਸ ਪ੍ਰਸ਼ਾਸਨ ਸਾਰਾ ਸੁੱਤਾ ਪਿਆ। ਸਾਡੀ ਜਿਹੜੀ ਸਰਕਾਰ ਜਿੱਤੀ ਹੋਈ ਸੀਗੀ, ਇਹ ਜਿੱਤ ਕੇ ਵੀ ਹਾਰ ਚੁੱਕੀ ਹੈ। ਚੁੱਪਚਾਪ ਬੈਠੀ ਤਮਾਸ਼ਾ ਦੇਖ ਰਹੀ ਹੈ। ਸਾਡਾ ਪੰਜਾਬ ਬਰਬਾਦ ਹੋ ਰਿਹਾ ਔਰ ਇਹ ਤਮਾਸ਼ਾ ਦੇਖ ਰਹੀ ਹੈ। ਉਹਦੇ ਖਿਲਾਫ ਸਾਡੇ ਵਿਰੋਧੀ ਧਿਰ ਦੇ ਜਿਹੜੇ ਨੇਤਾ ਨੇ ਰਾਹੁਲ ਗਾਂਧੀ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਡੇ ਰਾਜਾ ਵੜਿੰਗ ਜੀ ਪ੍ਰਧਾਨ ਪੰਜਾਬ ਕਾਂਗਰਸ ਕਮੇਟੀ ਦੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਔਰ ਸਾਡੇ ਹਲਕਾ ਇੰਚਾਰਜ ਸਾਡੇ ਨਾਲ ਅੱਜ ਖੜੇ ਨੇ, ਉਹਨਾਂ ਦੀ ਬਦੌਲਤ ਅਸੀਂ ਇਹ ਗੱਲ ਘਰ ਘਰ ਪਹੁੰਚਾਵਾਂਗੇ ਔਰ ਇਸ ਪੰਜਾਬ ਸਰਕਾਰ ਨੂੰ ਜਗਾਵਾਂਗੇ ਔਰ ਆਪਣੇ ਪੰਜਾਬ ਨੂੰ ਬਚਾਵਾਂਗੇ। ਦੇਖੋ ਜੀ, ਕਾਂਗਰਸ ਨੇ ਅਗਰ 70 ਸਾਲ ਰਾਜ ਕੀਤਾ, ਉਹ ਐਸੇ ਤੱਕ ਕਰਕੇ ਕੀਤਾ ਕਿ ਉਹ ਲੋਕਾਂ ਦਾ ਦਰਦ ਸਮਝਦੀ ਹੈ। ਲੋਕਾਂ ਦਾ ਦਰਦ ਇਹੀ ਹੈ ਕਿ ਉਹਨਾਂ ਦੀ ਲੁੱਟਾਂ ਖੋਹਾਂ ਨਹੀਂ ਸੀ ਹੁੰਦੀਆਂ। ਤੁਸੀਂ ਪਹਿਲੇ ਰੇਸ਼ੋ ਕੱਢ ਕੇ ਆਏ ਤੇ ਦੇਖੋ, ਅੱਜ ਜਿਹੜੀਆਂ ਮੈਂ ਪਹਿਲਾਂ ਵੀ ਕਹਿ ਚੁੱਕੀ ਹਾਂ ਕਿ ਇੱਕ ਔਰਤ ਦਾ ਗਹਿਣਾ ਹੁੰਦਾ ਸਿਰ ਢੱਕਣਾ, ਕੰਨ ਦੇ ਵਿੱਚ, ਨੱਕ ਦੇ ਵਿੱਚ। ਅੱਜ ਅਸੀਂ ਪਾ ਕੇ ਬਾਜ਼ਾਰਾਂ 'ਚ ਨਹੀਂ ਨਿਕਲ ਸਕਦੇ, ਆਪਣੀਆਂ ਗੱਡੀਆਂ ਦੇ ਵਿੱਚ ਸੇਫ ਨਹੀਂ ਹੈਗੇ ਲੋਕ, ਗੱਡੀਆਂ ਰੋਕ ਕੇ ਅੱਜ ਕੱਲ੍ਹ ਇੰਨੀ ਗੁੰਡਾਗਰਦੀ ਹੋ ਗਈ ਹੋਈ ਔਰ ਇਹ ਅਸੀਂ ਕਹਿ ਸਕਦੇ ਜਿਹੜਾ ਰੇਤਾ ਮਾਫੀਆ ਹੋ ਰਿਹਾ ਸਾਹਨੇਵਾਲ ਦੇ ਵਿੱਚ ਔਰ ਲੁੱਟਾਂ ਖੋਹਾਂ ਹੋ ਰਹੀਆਂ, ਇਹ ਐਮਐਲਏ ਸਾਹਿਬ ਦੇ ਕਹਿਣੇ ਤੇ ਹੀ ਹੋ ਰਹੀਆਂ, ਕਿਉਂਕਿ ਅਗਰ ਉਹ ਚਾਹਣ, ਪ੍ਰਸ਼ਾਸਨ ਉਹਨਾਂ ਦੀ ਸੁਣਦਾ ਹੈ, ਐਮਐਲਏ ਦੀ ਹਰ ਇੱਕ ਗੱਲ, ਉਹ ਰਾਜਾ ਹੈ ਇਸ ਇੱਥੋਂ ਦਾ, ਉਹ ਕਿਉਂ ਨਹੀਂ ਰੋਕ ਰਹੇ ਇਹਨਾਂ ਚੀਜ਼ਾਂ ਨੂੰ? ਅਸੀਂ ਜੇ ਸਾਡੀ ਸਰਕਾਰ ਆਉਂਦੀ ਹੈ, ਪਹਿਲਾਂ ਵੀ ਸੀਗੀ, ਕਦੇ ਇੱਦਾਂ ਦੀਆਂ ਚੀਜ਼ਾਂ ਨਹੀਂ ਹੋਈਆਂ ਔਰ ਅੱਗੇ ਤੋਂ ਵੀ ਅਸੀਂ ਵਚਨਬੱਧ ਹਾਂ ਕਿ ਅਸੀਂ ਆਹ ਚੀਜ਼ਾਂ ਰੋਕਾਂਗੇ। ਸਾਡੀ ਸਰਕਾਰ ਬਣ ਕੇ ਆਏਗੀ, ਐਮਪੀ ਸਾਹਿਬ ਸਾਡੇ ਜਿੱਤ ਗਏ ਨੇ ਔਰ ਸਾਨੂੰ ਉਮੀਦ ਹੈ ਲੋਕਾਂ ਤੇ, ਜਿਸ ਤਰ੍ਹਾਂ ਉਹਨਾਂ ਨੇ ਸਾਡੇ ਐਮਪੀ ਸੀ ਅਮਰ ਸਿੰਘ ਜੀ ਨੂੰ ਜਿਤਾਇਆ, ਉਹ ਵੀ ਅੱਗੇ ਸਾਡੇ ਐਮਐਲਏ ਵੀ ਬਣਨਗੇ, ਸਰਪੰਚ ਵੀ ਬਣਨਗੇ ਔਰ ਐਮਸੀ ਵੀ ਬਣਨਗੇ। ਸਾਡੀ ਸਰਕਾਰ ਬਣ ਕੇ ਆਏਗੀ ਔਰ ਰਾਹੁਲ ਗਾਂਧੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੂਰੇ ਭਾਰਤ ਵਿੱਚ ਅਮਨ ਸ਼ਾਂਤੀ ਹੋਏਗੀ। ਇਸ ਬਾਰੇ ਦੱਸਦੀ ਹਾਂ ਵੀ ਇੰਨਾ ਲਾਅ ਐਂਡ ਆਰਡਰ ਖਰਾਬ ਹੋਇਆ ਹੈਗਾ ਨਾ,
ਪਿੱਛੇ ਨੂੰ ਹੋ ਜਾਓ ਸਾਰੇ ਜਣੇ।
ਕੋਈ
ਲੈ ਕੇ ਜਾ
ਰਾਤ
ਪਤਾ ਨਹੀਂ।
ਲੇਡੀਜ਼ ਨੂੰ ਤਾਂ ਹੋਣਾ ਹੀ ਹੋਣਾ, ਛੋਟੇ ਛੋਟੇ ਬੱਚਿਆਂ ਨੂੰ ਦੇਖਣ ਬਹੁਤ ਹੋ ਰਿਹਾ। ਤੇ ਅਸੀਂ ਇਹਨਾਂ ਕੋਲੇ ਦਰਖਾਸਤ ਦਰਜ ਕਰਵਾਉਂਦੇ ਹਾਂ, ਜੇ ਵੀ ਕੋਈ ਆਉਂਦਾ ਹੈ ਕਿਸੇ ਨੂੰ ਕੋਈ ਤਕਲੀਫ ਆ, ਉਹਨਾਂ ਦਾ ਸੁਣ ਕੇ ਪਰਚਾ ਐਫਆਈਆਰ ਜਦੇ ਇਹਨਾਂ ਨੂੰ ਕਰਨਾ ਚਾਹੀਦਾ। ਉਸ ਤੋਂ ਬਾਅਦ ਇਹ ਤਾਂ ਇਹ ਖੁੱਲ੍ਹੇ ਆਮ ਫਿਰਦੇ ਨੇ, ਖੁੱਲ੍ਹੇ ਫਿਰਨ ਕਰਕੇ ਲੇਡੀਜ਼ ਸਾਰੀ ਬਹੁਤ ਪਰੇਸ਼ਾਨ ਆ ਤੇ ਇਹਨਾਂ ਨੂੰ ਇਹ ਕੰਮ ਜ਼ਰੂਰ ਕਰਨਾ।
Thank you.
ਮੇਰਾ ਨਾਮ ਸ਼ਰਨਜੀਤ ਕੌਰ ਸਿੰਮੀ ਹੈ। ਮੈਂ ਕੋਆਰਡੀਨੇਟਰ ਹਲਕਾ ਸਾਹਨੇਵਾਲ ਐਸਸੀ ਪ੍ਰਧਾਨ। ਅਸੀਂ ਡਾਕਟਰ ਸਾਹਿਬ ਸਾਡੀ ਟੀਮ ਜਿਹੜੀ ਇੱਥੇ ਧਰਨਾ ਲਾ ਰਹੇ ਸੀ ਇਸ ਕਰਕੇ ਕਿਉਂਕਿ ਸਾਡੇ ਸਰਕਾਰ, ਜਿਹੜੀ ਸਰਕਾਰ ਚੱਲ ਰਹੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ, ਲੋਕਾਂ ਦੇ ਨਾਲ ਇਨਸਾਫ ਨਹੀਂ ਹੋ ਰਿਹਾ ਹੈਗਾ।
ਕਿਸ ਤਰ੍ਹਾਂ ਦਾ ਰੋਸ ਪ੍ਰਦਰਸ਼ਨ ਕੀਤਾ ਗਿਆ ਤੁਹਾਡੇ ਵੱਲੋਂ ਅੱਜ? ਕੀ ਚੀਜ਼ ਨੂੰ ਲੈ ਕੇ ਪ੍ਰੋਟੈਸਟ ਕੀਤਾ ਗਿਆ?
ਸਾਡੇ ਵਿੱਚ ਧਰਨਾ ਇਸ ਲੱਗਿਆ ਕਿ ਜਿਹੜਾ ਪੈਟਰੋਲ ਡੀਜ਼ਲ ਮਹਿੰਗਾ ਹੋ ਰਿਹਾ ਵਾ, ਉਹਨੂੰ ਘੱਟ ਰੇਟ ਕੀਤਾ ਜਾਵੇ। ਔਰ ਉਹ ਦੇਖੋ ਰੇਟ, ਰਾਸ਼ਨ ਦੇ ਰੇਟ ਵਗੈਰਾ ਬਹੁਤ ਵੱਧ ਚੁੱਕੇ ਆ, ਬੀਬੀਆਂ ਨੂੰ ਬਹੁਤ ਪ੍ਰੋਬਲਮ ਆਉਂਦੀ ਹੈ। ਔਰ ਹੁਣ ਗਹਿਣੇ ਬਹੁਤ ਲੁੱਟੇ ਜਾ ਰਹੇ ਆ, ਬੀਬੀਆਂ ਨੂੰ ਧੱਕੇ ਨਾਲ ਉਹਨਾਂ ਦੇ ਨਾਲ ਹੱਥਾਂ ਹੋ ਰਹੀ ਹੈ।
ਆ ਵੀ ਕਰੀਏ ਸ਼ੁਰੂ ਵੀ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਚਲੋ ਜੀ, ਕਰੋ ਸਵਾਲ।
ਅੱਜ ਦੇ ਰੋਸ ਪ੍ਰਦਰਸ਼ਨ ਲਾਇਆ ਗਿਆ ਜੀ, ਮੰਗ ਪੱਤਰ ਦਿੱਤਾ ਗਿਆ, ਕੀ ਕਹਿਣਾ ਚਾਹੋਗੇ?
ਅੱਜ ਸਰ ਜਿਹੜਾ ਮੰਗ ਪੱਤਰ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ ਹੋ ਭਾਜੀ?
ਦੇਖੋ, ਇਹ ਪੰਜਾਬ ਦੀ ਜਿਹੜੀ ਹਾਲਤ ਹੈ ਇਸ ਵੇਲੇ,
ਨਾਲ ਆ ਜੀ।
ਬਹੁਤ ਖਰਾਬ ਹਾਲਤ ਹੈ ਅਮਨ ਕਾਨੂੰਨ ਦੀ, ਨਸ਼ਿਆਂ ਨੂੰ ਲੈ ਕੇ ਔਰ ਹਰ ਚੀਜ਼ ਨੂੰ, ਮਾਈਨਿੰਗ ਮਾਫੀਆ ਨੂੰ, ਹਰ ਚੀਜ਼ ਨੂੰ ਲੈ ਕੇ ਪੰਜਾਬ ਦੀ ਹਾਲਤ ਖਰਾਬ ਹੋਈ ਹੋਈ ਆ। ਕਾਂਗਰਸ ਪਾਰਟੀ ਨੇ ਫੈਸਲਾ ਕੀਤਾ ਕਿ ਇਹ ਜਿਹੜੀ ਸਰਕਾਰ, ਜਿਹੜੀ ਜੁਮਲਿਆਂ ਦੀ ਸਰਕਾਰ, ਝੂਠੇ ਵਾਅਦਿਆਂ ਦੀ ਸਰਕਾਰ, ਇਹਨਾਂ ਨੂੰ ਝੰਜੋੜ ਕੇ ਜਗਾਇਆ ਜਾਵੇ। ਇਹ ਉਹਨਾਂ ਨੂੰ ਜਗਾਉਣ ਲਈ ਆ ਕਿ ਝੂਠਿਓ, ਝੂਠ ਬੋਲ ਕੇ ਵੋਟਾਂ ਲੈ ਲਈਆਂ, ਹੁਣ ਕੋਈ ਕੰਮ ਤਾਂ ਕਰੋ। ਆਹ ਬੁੱਢੇਵਾਲ ਜੀ ਦੱਸ ਰਹੇ, ਸਾਡੇ ਚੇਅਰਮੈਨ ਸਾਹਿਬ ਖੜੇ ਆ, ਆਹ ਰਾਤ ਨੂੰ ਇਹਨਾਂ ਦੇ ਪਿੱਛੇ ਗੱਡੀ ਲੱਗੀ ਹੋਈ ਸੀ। ਕੱਲ ਕਿਸੇ ਦਾ ਗੁੱਟ ਵੱਢ ਲਿਆ ਰਾਏਕੋਟ 'ਚ। ਇਹ ਤੇ ਤਮਾਸ਼ਾ ਬਣਿਆ ਹੋਇਆ, ਕਿਸੇ ਨੂੰ ਗੋਲੀ ਮਾਰ ਦਿੰਦੇ ਆ, ਕਿਸੇ ਨੂੰ ਕੁਛ ਕਰ ਦਿੰਦੇ ਆ, ਬੀਬੀਆਂ ਸਾਡੀਆਂ ਸੁਰੱਖਿਅਤ ਨਹੀਂ ਹੈਗੀਆਂ। ਇਹ ਪੰਜਾਬ ਨੂੰ ਇਸ ਕਗਾਰ ਤੇ ਲੈ ਗਏ ਆ, ਬਰਬਾਦੀ ਦੇ ਕਗਾਰ ਤੇ ਲੈ ਗਏ ਆ। ਸਾਰਾ ਦਿਨ ਝੂਠ ਬੋਲਦੇ ਆ, ਗੱਪਾਂ ਇਹਨਾਂ ਤੋਂ ਜਿੰਨੀਆਂ ਮਰਜ਼ੀ ਸੁਣੋ।
ਐਮਪੀ ਸਾਹਿਬ, ਇੱਕ ਸਵਾਲ ਆ ਜੀ, ਐਸਸੀ ਕਮਿਸ਼ਨ ਦੇ ਵਿੱਚ ਹੁਣ ਤੱਕ ਕੋਈ ਚੇਅਰਮੈਨ ਨਹੀਂ ਲੱਗਿਆ, 3 ਸਾਲ ਹੋ ਗਏ ਸਰਕਾਰ ਬਣੀ ਨੂੰ। ਉੱਥੇ ਖੱਜਲ ਖੁਆਰੀ, ਜਿਹੜਾ ਐਸਸੀ ਭਾਈਚਾਰਾ ਬਹੁਤ ਖੱਜਲ ਖੁਆਰੀ ਆਉਂਦੀ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹਨਾਂ ਦਾ, ਇਹ ਤਾਂ ਵੋਟ ਲੈਂਦੇ ਆ ਗੁੰਮਰਾਹ ਕਰਕੇ। ਇਹਨਾਂ ਦਾ ਨਾ ਐਸਸੀ ਭਾਈਚਾਰੇ ਨਾਲ ਕੋਈ ਲੈਣਾ ਦੇਣਾ, ਨਾ ਕਿਸਾਨਾਂ ਨਾਲ ਕੋਈ ਲੈਣਾ ਦੇਣਾ। ਅਜੇ ਤੱਕ ਤਾਂ ਐਗਰੀਕਲਚਰ ਪਾਲਿਸੀ ਨਹੀਂ ਬਣਾਈ, ਨੀਤੀ ਨਹੀਂ ਬਣਾਈ।
ਝੂਠ ਬੋਲ ਕੇ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਉਹ ਕਰ ਦਿਆਂਗੇ। 2.5 ਸਾਲ ਨਿਕਲ ਗਏ ਹੁਣ। ਹੁਣ ਤਾਂ ਸਾਲ ਸਵਾ ਸਾਲ ਹੀ ਬਚਿਆ ਅਸਲੀ ਕੰਮ ਦਾ। ਆਖਰੀ ਸਾਲ ਸਵਾ ਸਾਲ ਤੇ ਹੋਰ ਹੀ ਕੁਝ ਚੱਲਦਾ ਰਹਿੰਦਾ। ਤੇ ਇਹਨਾਂ ਨੇ ਕੀ ਕਰਨਾ ਹੈਗਾ? ਇਹ ਤਾਂ ਝੂਠੇ ਲੋਕ ਸੀ। ਕਹਿੰਦੇ ਸੀ 20,000 ਅਸੀਂ ਮਾਈਨਿੰਗ ਚੋਂ ਲੈ ਕੇ ਆਵਾਂਗੇ। 125, 150 ਕਰੋੜ ਜਮ੍ਹਾਂ ਕਰਾਏ। ਇਹਨਾਂ ਨੂੰ ਪੁੱਛੋ ਬਾਕੀ 20,000 ਚੋਂ ਪੈਸੇ ਕਿੱਥੇ ਗਏ ਇਹਨਾਂ ਦਾ। ਤਾਂ ਇਹ ਤਾਂ ਝੂਠੇ ਲੋਕ ਆ ਔਰ ਪੰਜਾਬ ਦਾ ਹਰ ਆਦਮੀ ਪਛਤਾਉਂਦਾ ਹੈਗਾ ਇਹਨਾਂ ਨੂੰ ਵੋਟ ਪਾ ਕੇ, ਔਰ ਅਗਲੀ ਵਾਰ ਇਹਨਾਂ ਨੂੰ ਸਬਕ ਸਿਖਾਇਆ ਜਾਊ। ਲੋਕ ਸਭਾ 'ਚ ਲੋਕਾਂ ਨੇ ਸਬਕ ਇਹਨਾਂ ਨੂੰ ਸਿਖਾਇਆ।